ਰੱਖ ਕਿਵੇਂ ਆ?
ਠੀਕ ਆ ਬਾਈ, ਵਧੀਆ।
ਹੋਰ?
ਬਸ ਬਹੁਤ ਵਧੀਆ।
ਮਿਸਤਰੀ ਲਾਉਣਾ ਵਿਸਾਖੇ, ਦੱਸ ਕੋਈ ਰਾਏ ਵਾਲੀ ਦੇ ਯਾਰ ਕੋਈ।
ਮਿਸਤਰੀ ਦਾ ਭਾਈ ਕੋਈ ਲਿਆਈ, ਚੰਗਾ ਲਿਆਈ।
ਹੂੰ।
ਮਿਸਤਰੀਆਂ ਜਾਂ ਭਰਾਵਾ ਚੰਗੇ ਬਥੇਰੇ ਹੁੰਦੇ ਨੇ, ਇਹਨਾਂ 'ਚ ਖੋਟ ਵਾਲੇ ਹੁੰਦੇ ਨੇ।
ਅੱਛਾ।
ਚੰਗੇ ਘੱਟ ਹੁੰਦੇ ਨੇ ਜੇ ਖੋਟ ਜ਼ਿਆਦੇ ਹੁੰਦੇ ਨੇ।
ਅੱਛਾ।
ਖੋਟ ਦੇ ਨੂੰ ਦੱਸਾਂ ਕਿਵੇਂ ਹੁੰਦੇ ਨੇ?
ਹੂੰ।
ਇਹਨਾਂ ਦੀ ਜੇ ਸੇਵਾ ਪਾਣੀ ਨਾ ਕਰੇ ਤਾਂ ਵੀ ਔਖਾ।
ਅੱਛਾ।
ਹਾਂ, ਉਹ ਐਂ ਬੱਚੇ ਕਰਨਾ।
ਉਹ ਕਿਵੇਂ?
ਵੀ ਮਤਲਬ ਇਹਦਾ ਯਾਰ ਇੱਕ ਤਾਂ ਜੀਭ ਦੇ ਲਾਲਚੀ ਹੁੰਦੇ ਨੇ ਜਿਹੜੇ ਮਿਸਤਰੀ ਹੁੰਦੇ ਨੇ।
ਅੱਛਾ।
ਹਾਂ, ਜੀਭ ਦਾ ਪੂਰਾ ਲਾਲਚੀ ਹੋਊ ਜਿਹੜਾ ਮਿਸਤਰੀ ਹੋਊਗਾ।
ਹਾਂ।
ਦਾਰੂ ਦਾ ਜੇ ਨਹੀਂ ਹੋਏਗਾ ਤਾਂ ਬੰਦਾ ਖਾਣ ਪੀਣ ਦਾ ਤਾਂ ਕਿਉਂ ਕੋ ਭਾਲਦੇ ਨੇ ਚੰਗੀ ਦਾਲ ਚੋਪੜੀ, ਫੇਰ ਕੰਮ ਕਰਦੇ ਨੇ ਅਸਲੀ ਵਧੀਆ ਤਾਂ ਇਹ।
ਕਿਉਂ ਕੂ ਭਾਲਦੇ ਨੇ? ਅੱਛਾ, ਜੇ ਊਂ ਆਪਾਂ ਊਂ ਫੜਾ ਦਈਏ ਫੇਰ ਨਹੀਂ ਕਰਦੇ ਨਾ।
ਹੁਣ ਸੁਣ ਲੈ ਗੱਲ ਮਿਸਤਰੀਆਂ ਵਾਲੀ ਸੁਣ ਲੈ।
ਹੂੰ। ਹੂੰ।
ਜ਼ਿਮੀਦਾਰ ਦੇ ਖੇਤ ਕਿਤੇ ਟਾਹਲੀ ਲੱਗੀ ਹੋਈ ਸੀ ਬਹੁਤ ਪੁਰਾਣੀ।
ਅੱਛਾ।
ਭਾਈ ਕਿਤੇ ਉਹਦੇ ਬਾ- ਮਤਲਬ ਬਾਬਿਆਂ ਨੇ ਲਾਈ ਹੋਣੀ ਅੱਗੇ।
ਹਾਂ, ਉਹ ਖੜੀ ਆ ਵੱਡੀ ਹਰੇ।
ਫਸਲਾਂ ਫਸਲਾਂ ਹੁੰਦੀਆਂ ਨਾ, ਫਸਲਾਂ ਫਸਲਾਂ ਹੁੰਦੀਆਂ ਨਾ, ਉਹਨੇ ਆਖਿਆ ਆਪਾਂ ਵੀ ਮਨਾ ਪਹਾੜਾ ਢੋਣ ਲੱਗ ਜਾਣੇ, ਗੱਡਾ ਕਰਵਾ ਲੈਂਦੇ ਵੀ ਘਰ ਦਾ ਕਰਵਾ ਲੈਂਦੇ ਆ ਗੱਡਾ।
ਹਾਂ। ਅੱਛਾ।
ਉਹਨੇ ਭਾਈ ਸੋਚਿਆ ਵੀ ਘਰ ਦਾ ਗੱਡਾ ਕਰਵਾ ਲੈਂਦੇ ਆ। ਮੁੰਡੇ ਨੂੰ ਕਹਿੰਦਾ, ਸ਼ੇਰਾ ਐ ਕਰ, ਇੱਕ ਜਣਾ ਆਪਣਾ ਖੇਤੀ ਕਰ ਲਿਆ ਕਰੂ, ਇੱਕ ਜਣਾ ਗੱਡਾ ਲੈ ਕੇ ਵਗ ਜਾ ਕਰੂ।
ਹੂੰ।
ਅੱਗੇ ਟਰੈਕਟਰ ਟਰੂਕਟਰ ਕਿਹੜੇ ਹੁੰਦੇ, ਟਰੈਕਟਰ ਮਸ਼ੀਨਰੀ ਹੁੰਦੀ ਨਾ, ਗੱਡਿਆਂ ਤੇ ਢੋਂਦੇ।
ਅੱਛਾ। ਅੱਛਾ, ਬਲਦ ਰੇੜੇ ਹੁੰਦੇ।
ਬਲਦ ਰੇੜੇ ਹੁੰਦੇ।
ਹੂੰ।
ਬਲਦ ਰੇੜੇ ਨਾ, ਹਾਂ ਬਲਦ ਰੇੜੇ ਹੁੰਦੇ, ਉਹਦੇ ਗੱਡੇ ਕਹਿੰਦੇ ਅੱਗੇ ਉਹਨਾਂ ਨੂੰ।
ਆਹੋ ਗੱਡੇ, ਹਾਂ, ਅੱਛਾ।
ਉਹਦਾ ਮਾਂ ਦਾ ਪੁੱਤ ਚੰਗਾ ਮਿਸਤਰੀ ਲਿਆਂਦਾ ਭਾਲ ਕੇ, ਮਤਲਬ ਵੀ ਜਿਹੜਾ ਵਧੀਆ ਗੱਡਾ ਬਣਾ ਦੇ।
ਅੱਛਾ।
ਹੁਣ ਉਹਦਾ ਪਿਓ ਪੁੱਤ ਆਪਦੇ ਕੰਮਾਂ 'ਚ ਵਗ ਜਾ ਕਰਨ।
ਹੂੰ।
ਜਿਹੜੀ ਉਹ ਸੱਸ ਨੂੰਹ ਤੀ ਘਰੇ, ਉਹ ਕੰਜੂਸਣੀਆਂ ਤੀ, ਬੜੀਆਂ ਕੰਜੂਸਣੀਆਂ ਤੀ।
ਹੂੰ। ਅੱਛਾ।
ਦਾ ਭਾਈ ਚਰਿਆ ਲਿਆਂਦਾ ਗੱਡੇ ਦਾ, ਅੱਗੇ ਹੱਥਾਂ ਨਾਲ ਚੀਰਦੇ ਵਿਚਾਰੇ ਬੈਠ ਕੇ ਬੁੜੇ।
ਹਾਂ।
ਮਿਸਤਰੀ ਨੇ ਭਾਈ ਅੱਗੇ ਮਹੀਨਾ ਲੱਗੇ ਨਾ ਗੱਡਾ ਬਣਾਉਣ ਤੇ।
ਅੱਛਾ, ਫਿਰ ਉਹ ਦੇ ਹਿੰਦੀ ਲਾਈਟ ਰੂਟ ਦਾ ਹਿੰਦੀ।
ਕੋਈ ਲਾਈਟ ਲੂਟ ਦਾ ਪ੍ਰਬੰਧ ਹੈ ਨਹੀਂ ਗਾ, ਤੇ ਹੱਥਾਂ ਨਾਲ ਹੀ ਚੀਰਦੇ ਤੇ ਇਸੇ ਨਾਲ ਘੜਦੇ।
ਹੂੰ।
ਉਹਦਾ ਮਾਤਾ ਲੱਗ ਗਿਆ ਗੱਡਾ ਬਣਾਉਣ।
ਅੱਛਾ।
ਜਦੋਂ ਗੱਡਾ ਬਣਾਉਣਾ ਬੁੜੀ ਨੇ, ਹੁਣ ਅੱਗੇ ਬੁੜੀਆਂ ਪਾਉਂਦੀਆਂ ਰੋਟੀ ਟੁੱਕ, ਜਿਹੜਾ ਦਾਲ ਦਾਲ ਚ ਘਿਓ ਪਾਣੀ ਪਾਉਣਾ ਬੁੜੀ ਪਾਉਂਦੀ, ਨੂੰਹ ਨਾ ਪਾਉਂਦੀ।
ਅੱਛਾ, ਸੱਸ ਪਾਉਂਦੀ।
ਹਾਂ, ਬੁੜੀ ਦਾ ਕੰਮ ਤੀ, ਨੂੰਹ ਦਾ ਕੰਮ ਹੁੰਦਾ ਰੋਟੀਆਂ ਪਕਾਉਣਾ, ਬੁੜੀ ਦਾ ਕੰਮ ਹੁੰਦਾ ਘਿਓ ਕੰਦੂ ਪਾਉਣਾ।
ਅੱਛਾ।
ਹੁੰਦਾ ਕੀ ਕਰਿਆ ਭਾਈ, ਭਾਈ ਕਿ ਚੱਲ ਗੱਡੇ ਤੇ ਪੰਦਰਾਂ ਵੀਹ ਦਿਨ ਲੱਗ ਗਿਆ।
ਹੂੰ।
ਉਹਦੀ ਸੱਸ ਕਹਿੰਦੀ, ਮੈਂ ਭਾਈ ਮੈਨੂੰ ਕੰਮ ਹੋ ਗਿਆ ਮੇਰੇ ਪੇਕੀ, ਮੈਂ ਉੱਥੇ ਨਾ ਜਾਇਆ ਮੈਂ।
ਹੂੰ। ਅੱਛਾ।
ਉਹ ਪਿਓ ਪੁੱਤ ਕਹਿਣ ਲੱਗਾ, ਮਿਸਤਰੀ ਲੈ ਬਣਾ ਦੇ ਫਿਰ ਜਿਹੜਾ ਕੋਈ ਤੇ ਰੋਟੀ ਪਾਣੀ ਮਿਲੇ ਕਣ ਕੋ ਕਿਹੜਾ ਇੱਥੇ ਪੱਠਲ ਫੜਾਉਣ ਦੀ ਭਰ ਕੇ। ਉਹ ਤਾਂ ਲੱਕੜੀ ਛਿੱਲ ਕੇ ਲਾਉਣੀ ਤੀ ਮਿਸਤਰੀ ਨੇ ਆਪਦੇ ਹਿਸਾਬ ਨਾਲ, ਆਪਦੇ ਦਿਮਾਗ ਨਾਲ ਕਰੀ ਜਾਂਦਾ।
ਹਾਂ। ਅੱਛਾ, ਦਿਮਾਗ ਨਾਲ ਕਰੀ ਗਿਆ ਤਾਂ। ਹੂੰ ਹੂੰ ਹੂੰ।
ਅੰਦਰ ਬੈਠੇ ਦੀ ਬੁੜੀ ਦਾ ਬਾਗੀ ਭਾਈ ਉਹਦੇ ਪੇਕੀ, ਪੰਜ ਚਾਰ ਦਿਨਾਂ ਦਾ ਉਹਨੂੰ ਕੰਮ ਤੀ।
ਅੱਛਾ। ਹੂੰ।
ਗਾਹਾਂ ਉਹਨੇ ਦੇਖਿਆ ਮੇਰੀ ਸੱਸ ਇੰਨਾ ਕੁ ਘਿਓ ਪਾਉਂਦੀ, ਕਿਤੇ ਮੈਂ ਵੱਧ ਪਾਤਾ ਕਿਤੇ ਮੈਨੂੰ ਆ ਕੇ ਲੜੇ ਨਾ।
ਹੂੰ।
ਉਹ ਵੀ ਵਿਚਾਰੀ ਸਿਆਣੀ ਦੀ, ਵੀ ਕਿਤੇ ਮੇਰੀ ਸੱਸ ਨਾਲ ਲੜ ਪਏ ਮੇਰੇ ਉਹ ਆਈ ਨੂੰ।
ਹੂੰ। ਹਾਂ ਹਾਂ।
ਤੇ ਉਹਨਾਂ ਕੁ ਘਿਓ ਭਾਈ ਉਹ ਪਾ ਦਿਆ ਕਰੇ, ਮਤਲਬ ਪਲੀ ਮਿਣੀ ਹੋਈ ਤੀ, ਉਹੀ ਭਰ ਕੇ ਉਹ ਪਾ ਦਿਆ ਕਰੇ, ਉਹੀ ਭਰ ਕੇ ਉਹ ਪਾ ਦਿਆ ਕਰੇ।
ਅੱਛਾ। ਅੱਛਾ।
ਉਹਨੇ ਆਖਿਆ ਲੈ ਮਿਸਤਰੀ ਨੇ ਸੋਚਿਆ ਵੀ ਅੱਜ ਬੁੜੀ ਤਾਂ ਬਾਗੀ, ਅੱਜ ਬਹੂ ਆ, ਵੀ ਇਹ ਵੱਧ ਘਿਓ ਪਾਊ।
ਹਾਂ।
ਉਹਨੇ ਕਾਹਨੂੰ ਵੱਧ ਪਾਉਣ ਦੀ, ਉਨੀ ਉਹਨੇ ਪਾਤਾ, ਮਿਣ ਕੇ ਉਹੀ ਭਾਂਡਾ ਉਹਨੇ ਪਾਤਾ।
ਮਿਣ ਕੇ ਭਾਂਡਾ ਉਹਦਾ। ਅੱਛਾ।
ਉਹਨੇ ਆਖਿਆ ਵੀ ਆਪਾਂ ਤਾਂ ਐ ਕਰ, ਉਹਨੇ ਗੱਡੇ 'ਚ ਕਾਣ ਪਾਤਾ।
ਅੱਛਾ।
ਗੱਡੇ 'ਚ ਕਾਣ ਪਾਤਾ।
ਹਾਂ।
ਚਲੋ ਭਾਈ ਲੈ ਭਾਈ, ਕਹਿੰਦਾ ਮਿਸਤਰੀ ਕਹਿੰਦਾ ਵੀ ਤੁਹਾਡਾ ਗੱਡਾ ਬਣ ਗਿਆ, ਆਪਦਾ ਮਾਰੋ ਮੌਜਾਂ, ਕਹਿੰਦਾ ਆਪਦਾ ਭਾੜਾ ਟਿੰਡਾ ਢੋ।
ਹੂੰ।
ਉਹਦਾ ਭਾਈ ਉਹੀ ਗੱਲ ਆ, ਹੁਣ ਜਦੋਂ ਅੱਗੇ ਗੱਡੇ ਭਰਦੇ ਬਾਈ ਚਾਰ ਚਾਰ ਪੰਜ ਪੰਜ ਇਕੱਠੇ ਭਰਦੇ।
ਅੱਛਾ।
ਜਿਵੇਂ ਬਾਣੀਆਂ ਬਕਾਲ ਦੇ ਬਾਗੇ, ਕਿਸੇ ਨੇ ਛੋਲੇ ਭਰਤੇ, ਕਿਸੇ ਨੇ ਸਰੋਂ ਭਰਤੀ।
ਹੂੰ।
ਸਾਰੇ ਗੱਡੇ ਤਾਂ ਲਾਈਨ 'ਚ ਤੁਰਿਆ ਕਰਨ, ਉਹਨਾਂ ਵਾਲਾ ਗੱਡਾ ਸਾਲਾ ਟੇਢਾ ਤੁਰਿਆ ਕਰੇ।
ਅੱਛਾ।
ਉਹਨੇ ਸੋਚਿਆ ਵੀ ਭੈਣ ਚੋ ਦੂਜੇ ਗੱਡੇ ਯਾਰ ਲਾਈਨ 'ਚ ਜਾਂਦੇ ਨੇ, ਉਹ ਦੂਜੇ ਵੀ ਕਿਹਾ ਕਰਨ, ਜਿਵੇਂ ਅੱਜ ਕੱਲ ਆਪਾਂ ਕਹਿੰਦੇ ਵੀ ਤੇਰਾ ਟਰੈਕਟਰ ਦੀ ਅੱਜ ਅਲਾਈਨਮੈਂਟ ਗਲਤ ਆ।
ਹਾਂ। ਲੈ ਲੈ ਗਲਤ ਆ।
ਕਹਿੰਦੇ ਤੇਰਾ ਗੱਡਾ ਕਾਹਤੋਂ ਟੇਢਾ ਜਾਂਦਾ? ਮੈਂ ਸੋਚਿਆ ਵੀ ਭੈਣ ਚੋ ਇੰਨੇ ਸ਼ੌਂਕ ਨਾਲ ਕਰਵਾ ਯਾਰ, ਟਾਹਲੀ ਘਰ ਦੀ ਪੱਟੀ ਹੋਈ, ਵੀ ਗੱਡਾ ਇਹਨਾਂ ਤੋਂ ਫੇਰ ਨਾ ਵਧੀਆ ਬਣਿਆ।
ਹਾਂ। ਅੱਛਾ।
ਉਹ ਤਾਂ ਭਾਈ ਦੋਵੇਂ ਪਿਓ ਪੁੱਤ ਹਰਖ ਕੇ ਮਿਸਤਰੀ ਲਵੇ ਵੱਜੇ।
ਹੂੰ।
ਕਹਿੰਦੇ ਮਿਸਤਰੀ ਐਂ ਕਰਕੇ ਸਾਡਾ ਗੱਡਾ ਟੇਢਾ ਜਾਂਦਾ।
ਅੱਛਾ।
ਉਹ ਕਹਿੰਦਾ ਭਾਈ ਗੱਡਾ ਤਾਂ ਟੇਢਾ ਜਾਣੀ ਤੀ।
ਹਾਂ।
ਕਹਿੰਦਾ ਸੱਸ ਨੂੰਹ ਦੀ ਇੱਕੋ ਢਾਲ, ਗੱਡਾ ਨਹੀਂ ਰਲਦਾ ਗੱਡਿਆਂ ਨਾਲ।
ਹੂੰ। ਅੱਛਾ।
ਇਹ ਤਾਂ ਇਹੋ ਜਿਹੇ ਹੁੰਦੇ ਨੇ ਮਿਸਤਰੀ ਤਾਂ। ਹੁਣ ਆਪਦਾ ਲਿਆਈ ਚੰਗਾ ਮਿਸਤਰੀ ਲਿਆਈ ਭਾਈ, ਤੇ ਚੰਗਾ ਮਿਸਤਰੀ।
ਅੱਛਾ।